ਜੀ ਵਾਹਿਗੁਰੂ ਜੀ, ਕੀ ਅੱਜ ਮੀਟਿੰਗ ਦੇ ਵਿੱਚ ਨਿਕਲ ਗਿਆ ਤੇ ਸਾਰਾ ਮਾਮਲਾ ਕੀ?
ਸਾਨੂੰ ਇਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜਾ ਇਹ ਕਹਿ ਰਿਹਾ ਵੀ ਇਹ ਜਿਹੜੀ ਜਗ੍ਹਾ ਹੈ ਸਰਕਾਰੀ ਜਗ੍ਹਾ ਵਾ ਤੇ ਇਹ ਤੋਂ ਜਿਹੜਾ ਵਾ ਸਾਨੂੰ ਸੁਪਰੀਮ ਕੋਰਟ ਦਾ ਆਰਡਰ ਆ, ਤੇ ਇੱਥੋਂ ਤੁਸੀਂ ਉੱਠ ਜਾਓ। ਅਸੀਂ ਕਹਿੰਦੇ ਆ ਵੀ ਇਹ ਸਰਕਾਰੀ ਨਹੀਂ, ਇਹ ਪਹਿਲਾਂ ਇਹ ਧਾਰਮਿਕ ਆ, ਧਾਰਮਿਕ ਆ ਤੇ ਅਸੀਂ ਕਹਿੰਦੇ ਵੀ ਧਾਰਮਿਕ ਤੌਰ ਤੇ ਇਹਨੂੰ ਵਿਚਾਰ ਕੇ ਜਿਹੜੀ ਧਾਰਮਿਕ ਤੌਰ ਤੇ ਜਿਹੜੀ ਗੱਲ ਬਣਦੀ ਹੈ ਉਹਦੇ ਹਿਸਾਬ ਨਾਲ ਗੱਲ ਕੀਤੀ ਜਾਏ। ਅਸੀਂ ਤੇ ਆਪਣੀ ਇਹ ਗੱਲ ਰੱਖੀ ਆ ਜਾ ਕੇ ਉਹਨਾਂ ਨੇ ਆਖਿਆ ਵੀ ਅਸੀਂ ਫਿਰ ਇਹ ਗੱਲ ਨੂੰ ਅਸੀਂ ਵੀ ਵਿਚਾਰਦੇ ਹਾਂ, ਤੁਸੀਂ ਵੀ ਵਿਚਾਰੋ। ਅਸੀਂ ਉਹਨਾਂ ਨੂੰ ਇਹ ਆਖਿਆ ਵੀ ਜੇ ਕੋਈ ਗੱਲ ਤੁਸੀਂ ਇਹਨੂੰ ਇੱਥੋਂ ਹਟਾਉਣ ਦੀ ਕਹਿੰਦੇ ਜੇ, ਉਹ ਸਾਡੇ ਵੱਸ ਦੀ ਗੱਲ ਨਹੀਂ ਹੈ। ਉਹ ਸਾਡੇ ਉੱਤੇ ਜਿਹੜੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਇੱਥੇ ਸੁਪਰੀਮ ਅਕਾਲ ਤਖਤ ਆ, ਉਹ ਉਹਦੇ ਵਾਸਤੇ ਜੋ ਸਾਰੀਆਂ ਜਥੇਬੰਦੀਆਂ ਜਾਂ ਅਕਾਲ ਤਖਤ ਸਾਹਿਬ ਹੈ ਉਹ ਫੈਸਲਾ ਜੋ ਲੈ ਸਕਦੇ, ਅਸੀਂ ਇਕੱਲੇ ਕੋਈ ਫੈਸਲਾ ਨਹੀਂ ਅਸੀਂ ਲੈ ਸਕਦੇ। ਉਹ ਆਂਦੇ ਚਲੋ ਠੀਕ ਹੈ, ਅਸੀਂ ਵੀ ਵਿਚਾਰ ਕਰਦੇ ਹਾਂ ਤੇ ਹਾਂਜੀ।
ਅੱਛਾ ਬਾਬਾ ਜੀ, ਅਹ ਜਿਹੜੀ ਇੱਥੇ ਫੋਰਸ ਹੈਗੀ ਲਾਈ ਗਈ ਹੈ, ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਾਂ ਫਿਰ ਅੰਦਰ ਮਿੱਠੀਆਂ ਮਿੱਠੀਆਂ ਗੱਲਾਂ ਕਰਦਿਆਂ ਕਰਦਿਆਂ ਜਿੱਦਾਂ ਪਿਆਰ ਦੇ ਨਾਲ ਦਬਕਾ ਜਿਹਾ ਮਾਰਨਾ, ਧਮਕਾਉਣਾ, ਉਹ ਵੀ ਕੋਈ ਗੱਲਬਾਤ ਚੱਲੀ?
ਨਹੀਂ, ਸਾਨੂੰ ਉਹਨਾਂ ਦਬਕਾ ਬਹੁਤ ਵਧੀਆ ਉਹਨਾਂ ਨੇ ਗੱਲ ਕੀਤੀ ਜੀ। ਅਸੀਂ ਅਫਸਰਾਂ ਦੀ ਇਹ ਕਹੀਏ ਵੀ ਉਹਨਾਂ ਸਾਨੂੰ ਦਬਕੇ ਮਾਰੇ ਆ, ਦਬਕੇ ਨਹੀਂ ਮਾਰੇ ਉਹਨਾਂ ਨੇ, ਆਪਣਾ ਉਹਨਾਂ ਨੇ ਆਪਣੀਆਂ ਮਜਬੂਰੀਆਂ ਦੱਸੀਆਂ ਨੇ ਤੇ ਅਸੀਂ ਆਨੇ ਵੀ ਉਹਨਾਂ ਦੀਆਂ ਮਜਬੂਰੀਆਂ ਵੀ ਹੋ ਸਕਦੀਆਂ ਨੇ, ਉਹ ਵੀ ਡਿਊਟੀ ਤੇ ਨੇ, ਪਰ ਅਸੀਂ ਉਹਨਾਂ ਨੂੰ ਇਹ ਜੀ ਗੱਲ ਜ਼ਰੂਰ ਕਹੀ ਹੈ ਕਿ ਗੁਰੂ ਦੀ ਗੱਲ ਨੂੰ ਮੁੱਖ ਰੱਖ ਕੇ ਜਿਹੜਾ ਵੀ ਕੋਈ ਫੈਸਲਾ ਲੈਣਾ ਲੈਣਾ, ਕਿਉਂਕਿ ਨਿ- ਨਿਰੀ ਸਾਡੀ ਗੱਲ ਨਹੀਂ ਹੈ, ਇੱਥੇ ਜਨਤਾ ਦੀਆਂ ਭਾਵਨਾ, ਜਿੱਥੇ ਧਾਰਮਿਕ ਗੱਲ ਹੈ ਸਾਰੀ ਜਨਤਾ ਦੀ ਭਾਵਨਾ ਵਾ। ਜੇ ਅਸੀਂ ਕੋਈ ਗੱਲ ਦਾ ਅਸੀਂ ਫੈਸਲਾ, ਕੱਲ੍ਹ ਨੂੰ ਜਨਤਾ ਸਾਡੇ ਲੀੜੇ ਪਾੜੇ ਵੀ ਇਹ ਤੁਸੀਂ ਕਿੱਦਾਂ ਇਹ ਕੰਮ ਕੀਤਾ। ਇਹ ਗੱਲ ਦਾ ਅਸੀਂ ਕੋਈ ਫੈਸਲਾ ਅਸੀਂ ਆਪਣੇ ਤੌਰ ਤੇ ਅਸੀਂ ਕੋਈ ਫੈਸਲਾ ਲੈ ਨਹੀਂ ਸਕਦੇ।
ਕਿੰਨੇ ਦਿਨ ਦਾ ਸਮਾਂ ਮਿਲਿਆ ਜੀ ਆਪ ਜੀ ਨੂੰ?
ਇੱਦਾਂ ਕੋਈ ਇਹਨਾਂ ਦੇ ਅਸੀਂ ਵਿਚਾਰਦੇ ਹਾਂ, ਤੁਸੀਂ ਵਿਚਾਰੋ, ਇੰਨਾ ਉਹਨਾਂ ਸਾਨੂੰ ਕਿਹਾ ਵਾ।
ਕੋਈ ਟਾਈਮ ਲੱਗ ਆਪਣੀ ਜਥੇ ਜਥੇਬੰਦੀ ਨਾਲ ਗੱਲ ਕਰੋਗੇ?
ਹਾਂ, ਆਹ ਜਿਹੜੇ ਜਿਹੜੇ ਸਾਡੇ ਜਥੇਬੰਦੀਆਂ, ਅਸੀਂ ਪਤਾ ਕੀ ਹੈ ਗੱਲ ਆ ਜਾ ਕੇ ਇਹਨਾਂ ਤੇ ਆਉਣੀ ਹੈ, ਇਹਨਾਂ ਤੇ ਆਉਣੀ, ਕਿਉਂਕਿ ਜਿਹੜੀ ਕਾਨੂੰਨ ਦੀ ਗੱਲ ਆ ਉਹ ਇਹ ਕਾਨੂੰਨ ਨੂੰ ਜਿਹੜਾ ਜੇ ਇਹਨਾਂ ਅਕਾਲ ਤਖਤ ਸਾਹਿਬ ਤੇ ਖੜਨਾ ਜਾਂ ਜਥੇਬੰਦੀਆਂ ਦੇ ਵਿੱਚ ਸਾਰਿਆਂ 'ਚ ਗੱਲ ਕਰਨੀ ਆ, ਉਹ ਇਹਨਾਂ ਨੇ ਕਿਉਂਕਿ ਇਹਨਾਂ ਦੇ ਹੱਥ ਵਾਸੇ ਇਹਨਾਂ ਹੀ ਕਰਨੀ ਹੈ, ਜੋ ਕਰਨੀ ਹੈ ਜੋ ਕਰਨਗੇ। ਅਸੀਂ ਇਹਨਾਂ ਦੇ ਜਿਹੜਾ ਧਾਰਮਿਕ ਤੌਰ ਤੇ ਜੋ ਵੀ ਇਹ ਫੈਸਲੇ ਲੈਣਗੇ ਗੁਰੂ ਨੂੰ ਮੁੱਖ ਰੱਖ ਕੇ, ਅਸੀਂ ਉਹਦੇ ਨਾਲ ਚੱਲਾਂਗੇ। ਜੇ ਗੁਰੂ ਨੂੰ ਪਿੱਠ ਦੇ ਕੇ ਕਰਨਗੇ, ਉੱਥੋਂ ਅਸੀਂ ਉੱਥੋਂ ਸਾਡਾ ਰਸਤਾ ਇਹਨਾਂ ਨਾਲ ਵੱਖਰਾ ਹੋ ਜਾਏਗਾ।
ਬਾਬਾ ਜੀ, ਕਿਸੇ ਅਹ, ਐਸੇ ਵਿੱਚ ਜਿਸ ਤਰ੍ਹਾਂ ਪੁਲਿਸ ਥੋੜਾ ਜਿਹਾ ਆਪਣਾ ਰੋਹ ਪਾਉਂਦੀ, ਵਰਦੀ ਦਾ ਪਾਉਂਦੀ ਹੈ, ਅਫਸਰਸ਼ਾਹੀ ਦਾ ਪਾਉਂਦੀ ਹੈ, ਤਾਕਤ ਵਿਖਾਉਂਦੀ ਹੈ, ਉਹ ਤਿਆਰੀ ਹੈ ਜੀ ਪੂਰੀ ਕਿਸੇ ਤਰ੍ਹਾਂ ਦੇ ਵੀ?
ਉਹ ਵੇਖੋ, ਤਿਆਰੀ ਜਿਹੜੀ ਹੈ ਨਾ ਉਹ ਆਪਣੀ, ਉਹ ਜਿਹੜਾ ਕੋਈ ਅਫਸਰ ਆਉਂਦਾ ਆਪਣੀ ਤਿਆਰੀ 'ਚ ਹੁੰਦਾ, ਜਿਹੜਾ ਜੋ ਉਹਨੂੰ ਪਿੱਛੋਂ ਹੁਕਮ ਹੁੰਦਾ ਆਪਣੀ ਤਿਆਰੀ 'ਚ ਆਉਂਦਾ, ਤੇ ਬਾਕੀ ਜੋ ਉਹਨਾਂ ਨੇ ਆਪਣੇ ਹਿਸਾਬ ਨਾਲ ਉਹ ਆਪਣੀ ਤਿਆਰੀ 'ਚ, ਅਸੀਂ ਆਪਣੀ ਤਿਆਰੀ 'ਚ, ਅਸੀਂ ਆਪ- ਅਸੀਂ ਆਪਣੀ ਤਿਆਰੀ 'ਚ, ਉਹ ਆਪਣੀ ਤਿਆਰੀ 'ਚ, ਆਪੋ ਆਪਣੇ ਥਾਂ, ਉਹ ਉਹ ਆਪਣੀ ਥਾਂ ਮਜਬੂਰ ਹੈ, ਅਸੀਂ ਆਪਣੀ ਥਾਂ ਮਜਬੂਰ ਹਾਂ।
ਨਿਹੰਗ ਸਿੰਘ ਫੌਜਾਂ ਜੀ।
ਹਾਂਜੀ, ਆਹ ਤੇ।
ਰਾਈਟ।
ਜੀ ਸਰ ਸਰ ਅੱਜ ਜਿਹੜੀ ਮੀਟਿੰਗ ਹੋਈ ਹੈ, ਇਹਦੇ ਬਾਰੇ ਗੱਲ।
ਜੀ, ਸਾਡੀ ਅਹ, ਜਿਹੜੇ ਨਿਹੰਗ ਜਥੇਬੰਦੀ ਹੈ, ਉਹਨਾਂ ਨਾਲ ਮੀਟਿੰਗ ਹੋਈ ਹੈ, ਸੋ ਡਿਸਕਸ਼ਨ ਹੋਈ ਹੈ। We are hopeful for a solution.
Sir, ਇਹ ਜੋ ਮਸਲਾ ਹੈ, ਇਹ ਜੋ ਜਗ੍ਹਾ ਦਾ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੈ, ਤੇ ਇਹ ਜਿਹੜੇ ਜਿਹੜੇ ਸੁਪਰੀਮ ਕੋਰਟ ਵਾਲੇ ਆਰਡਰ ਨੇ, ਉਹ ਆਰਡਰ ਕੀ ਨੇ? ਉਹਨਾਂ ਦੇ ਉੱਤੇ ਅਮਲੀ ਅ, ਜਾਮਾ ਕਦੋਂ ਕਰਨਾ ਚਾਹੀਦਾ?
ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਵੀ ਸਾਰੇ ਹੀ ਅਹ, ਭਾਰਤ ਵਰਸ਼ ਵਿੱਚ ਸਾਂਝੀਆਂ ਜਗ੍ਹਾ ਦੇ ਉੱਪਰ ਜੋ ਅਹ, ਧਾਰਮਿਕ ਸਥਾਨ ਬਣੇ, ਉਹਨਾਂ ਬਾਰੇ ਨੇ। ਸੋ ਇਹ ਅਹ, ਉਹਨਾਂ ਆਰਡਰਸ ਦੇ ਅਧੀਨ ਹੀ ਅਹ, ਸਾਡੇ ਕੋਲ ਇਸ ਜਗ੍ਹਾ ਬਾਰੇ ਰਿਪੋਰਟ ਆਈ ਸੀ, ਸੋ ਅਕੋਰਡਿੰਗਲੀ ਅਸੀਂ ਕਾਰਵਾਈ ਕਰ ਰਹੇ।
ਸਰ, ਜਥੇਬੰਦੀ ਨਾਲ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ?
It is in progress.
Sir, ਕੋਈ timeline?
It is in progress.
ਜੀ ਵਾਹਿਗੁਰੂ ਜੀ, ਕੀ ਅੱਜ ਮੀਟਿੰਗ ਦੇ ਵਿੱਚ ਨਿਕਲ ਗਿਆ ਤੇ ਸਾਰਾ ਮਾਮਲਾ ਕੀ?
ਸਾਨੂੰ ਇਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜਾ ਇਹ ਕਹਿ ਰਿਹਾ ਵੀ ਇਹ ਜਿਹੜੀ ਜਗ੍ਹਾ ਹੈ ਸਰਕਾਰੀ ਜਗ੍ਹਾ ਵਾ ਤੇ ਇਹ ਤੋਂ ਜਿਹੜਾ ਵਾ ਸਾਨੂੰ ਸੁਪਰੀਮ ਕੋਰਟ ਦਾ ਆਰਡਰ ਆ, ਇੱਥੋਂ ਤੁਸੀਂ ਉੱਠ ਜਾਓ। ਅਸੀਂ ਕਹਿੰਦੇ ਆ ਵੀ ਇਹ ਸਰਕਾਰੀ ਨਹੀਂ, ਇਹ ਪਹਿਲਾਂ ਇਹ ਧਾਰਮਿਕ ਆ, ਧਾਰਮਿਕ ਆ ਤੇ ਅਸੀਂ ਕਹਿੰਦੇ ਵੀ ਧਾਰਮਿਕ ਤੌਰ ਤੇ ਇਹਨੂੰ ਵਿਚਾਰ ਕੇ ਜਿਹੜੀ ਧਾਰਮਿਕ ਤੌਰ ਤੇ ਜਿਹੜੀ ਗੱਲ ਬਣਦੀ ਹੈ, ਉਹਦੇ ਹਿਸਾਬ ਨਾਲ ਗੱਲ ਕੀਤੀ ਜਾਏ। ਅਸੀਂ ਤੇ ਆਪਣੀ ਇਹ ਗੱਲ ਰੱਖੀ ਆ ਜਾ ਕੇ ਉਹਨਾਂ ਨੇ ਆਖਿਆ ਵੀ ਅਸੀਂ ਫਿਰ ਇਹ ਗੱਲ ਨੂੰ ਅਸੀਂ ਵੀ ਵਿਚਾਰਦੇ ਹਾਂ, ਤੁਸੀਂ ਵੀ ਵਿਚਾਰੋ। ਅਸੀਂ ਉਹਨਾਂ ਨੂੰ ਇਹ ਆਖਿਆ ਵੀ ਜੇ ਕੋਈ ਗੱਲ ਤੁਸੀਂ ਇਹਨੂੰ ਇੱਥੋਂ ਹਟਾਉਣ ਦੀ ਕਹਿੰਦੇ ਜੇ, ਉਹ ਸਾਡੇ ਵੱਸ ਦੀ ਗੱਲ ਨਹੀਂ ਹੈ। ਉਹ ਸਾਡੇ ਉੱਤੇ ਜਿਹੜੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਇੱਥੇ ਸੁਪਰੀਮ ਅਕਾਲ ਤਖਤ ਆ, ਉਹ ਉਹਦੇ ਵਾਸਤੇ ਜੋ ਸਾਰੀਆਂ ਜਥੇਬੰਦੀਆਂ ਜਾਂ ਅਕਾਲ ਤਖਤ ਸਾਹਿਬ ਹੈ, ਉਹ ਫੈਸਲਾ ਜੋ ਲੈ ਸਕਦੇ, ਅਸੀਂ ਇਕੱਲੇ ਕੋਈ ਫੈਸਲਾ ਨਹੀਂ ਅਸੀਂ ਲੈ ਸਕਦੇ। ਉਹ ਆਂਦੇ ਚਲੋ ਠੀਕ ਹੈ, ਅਸੀਂ ਵੀ ਵਿਚਾਰ ਕਰਦੇ ਹਾਂ। ਹਾਂਜੀ ਹਾਂਜੀ।
ਅੱਛਾ ਬਾਬਾ ਜੀ, ਅਹ ਜਿਹੜੀ ਇੱਥੇ ਫੋਰਸ ਹੈਗੀ ਲਾਈ ਗਈ ਹੈ, ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਾਂ ਫਿਰ ਅੰਦਰ ਮਿੱਠੀਆਂ ਮਿੱਠੀਆਂ ਗੱਲਾਂ ਕਰਦਿਆਂ ਕਰਦਿਆਂ ਜਿੱਦਾਂ ਪਿਆਰ ਦੇ ਨਾਲ ਦਬਕਾ ਜਿਹਾ ਮਾਰਨਾ, ਧਮਕਾਉਣਾ, ਉਹ ਵੀ ਕੋਈ ਗੱਲਬਾਤ ਚੱਲੀ?
ਨਹੀਂ, ਸਾਨੂੰ ਉਹਨਾਂ ਦਬਕਾ ਬਹੁਤ ਵਧੀਆ ਉਹਨਾਂ ਨੇ ਗੱਲ ਕੀਤੀ ਜੀ। ਅਸੀਂ ਅਫਸਰਾਂ ਦੀ ਇਹ ਕਹੀਏ ਵੀ ਉਹਨਾਂ ਸਾਨੂੰ ਦਬਕੇ ਮਾਰੇ ਆ, ਦਬਕੇ ਨਹੀਂ ਮਾਰੇ ਉਹਨਾਂ ਨੇ, ਆਪਣਾ ਉਹਨਾਂ ਨੇ ਆਪਣੀਆਂ ਮਜਬੂਰੀਆਂ ਦੱਸੀਆਂ ਨੇ ਤੇ ਅਸੀਂ ਆਨੇ ਵੀ ਉਹਨਾਂ ਦੀਆਂ ਮਜਬੂਰੀਆਂ ਵੀ ਹੋ ਸਕਦੀਆਂ ਨੇ, ਉਹ ਵੀ ਡਿਊਟੀ ਤੇ ਨੇ, ਪਰ ਅਸੀਂ ਉਹਨਾਂ ਨੂੰ ਇਹ ਜੀ ਗੱਲ ਜ਼ਰੂਰ ਕਹੀ ਹੈ ਵੀ ਗੁਰੂ ਦੀ ਗੱਲ ਨੂੰ ਮੁੱਖ ਰੱਖ ਕੇ ਜਿਹੜਾ ਵੀ ਕੋਈ ਫੈਸਲਾ ਲੈਣਾ ਲੈਣਾ ਕਿਉਂਕਿ ਨਿਰੀ ਸਾਡੀ ਗੱਲ ਨਹੀਂ ਹੈ, ਇੱਥੇ ਜਨਤਾ ਦੀਆਂ ਭਾਵਨਾ, ਜਿੱਥੇ ਧਾਰਮਿਕ ਗੱਲ ਹੈ, ਸਾਰੀ ਜਨਤਾ ਦੀ ਭਾਵਨਾ ਵਾ। ਜੇ ਅਸੀਂ ਕੋਈ ਗੱਲ ਦਾ ਅਸੀਂ ਫੈਸਲਾ, ਕੱਲ੍ਹ ਨੂੰ ਜਨਤਾ ਸਾਡੇ ਲੀੜੇ ਪਾੜੇ ਵੀ ਇਹ ਤੁਸੀਂ ਕਿੱਦਾਂ ਇਹ ਕੰਮ ਕੀਤਾ। ਇਸ ਗੱਲ ਦਾ ਅਸੀਂ ਕੋਈ ਫੈਸਲਾ ਅਸੀਂ ਆਪਣੇ ਤੌਰ ਤੇ ਅਸੀਂ ਕੋਈ ਫੈਸਲਾ ਲੈ ਨਹੀਂ ਸਕਦੇ।
ਕਿੰਨੇ ਦਿਨ ਦਾ ਸਮਾਂ ਮਿਲਿਆ ਜੀ ਆਪ ਜੀ ਨੂੰ?
ਇੱਦਾਂ ਕੋਈ ਉਹਨਾਂ ਦੇ ਅਸੀਂ ਵਿਚਾਰਦੇ ਹਾਂ, ਤੁਸੀਂ ਵਿਚਾਰੋ, ਇੰਨਾ ਉਹਨਾਂ ਸਾਨੂੰ ਕਿਹਾ ਵਾ।
ਕੋਈ ਟਾਈਮ ਲੱਗ
ਬਾਬਾ ਜੀ, ਆਪਣੀ ਜਥੇ ਜਥੇਬੰਦੀ ਨਾਲ ਗੱਲ ਕਰੋਗੇ?
ਆਹ ਜਿਹੜੇ ਜਿਹੜੇ ਸਾਡੇ ਜਥੇਬੰਦੀਆਂ, ਅਸੀਂ ਪਤਾ ਕੀ ਹੈ, ਗੱਲ ਆ ਜਾ ਕੇ ਇਹਨਾਂ ਤੇ ਆਉਣੀ ਹੈ, ਇਹਨਾਂ ਤੇ ਆਉਣੀ, ਕਿਉਂਕਿ ਜਿਹੜੀ ਕਾਨੂੰਨ ਦੀ ਗੱਲ ਆ, ਉਹ ਇਹ ਕਾਨੂੰਨ ਨੂੰ ਜਿਹੜਾ ਜੇ ਇਹਨਾਂ ਅਕਾਲ ਤਖਤ ਸਾਹਿਬ ਤੇ ਖੜਨਾ ਜਾਂ ਜਥੇਬੰਦੀਆਂ ਦੇ ਵਿੱਚ ਸਾਰਿਆਂ 'ਚ ਗੱਲ ਕਰਨੀ ਆ, ਉਹ ਇਹਨਾਂ ਨੇ ਕਿਉਂਕਿ ਇਹਨਾਂ ਦੇ ਹੱਥ ਵਾਸੇ ਇਹਨਾਂ ਹੀ ਕਰਨੀ ਹੈ ਜੋ ਕਰਨੀ ਹੈ। ਜੋ ਕਰਨਗੇ ਅਸੀਂ ਇਹਨਾਂ ਦੇ ਜਿਹੜਾ ਧਾਰਮਿਕ ਤੌਰ ਤੇ ਜੋ ਵੀ ਇਹ ਫੈਸਲੇ ਲੈਣਗੇ ਗੁਰੂ ਨੂੰ ਮੁੱਖ ਰੱਖ ਕੇ, ਅਸੀਂ ਉਹਦੇ ਨਾਲ ਚੱਲਾਂਗੇ। ਜੇ ਗੁਰੂ ਨੂੰ ਪਿੱਠ ਦੇ ਕੇ ਕਰਨਗੇ, ਉੱਥੋਂ ਅਸੀਂ ਉੱਥੋਂ ਸਾਡਾ ਰਸਤਾ ਇਹਨਾਂ ਨਾਲ ਵੱਖਰਾ ਹੋ ਜਾਏਗਾ।
ਬਾਬਾ ਜੀ, ਕਿਸੇ ਅਹ, ਐਸੇ ਵਿੱਚ ਜਿਸ ਤਰ੍ਹਾਂ ਪੁਲਿਸ ਥੋੜਾ ਜਿਹਾ ਆਪਣਾ ਰੋਹਬ ਪਾਉਂਦੀ, ਵਰਦੀ ਦਾ ਪਾਉਂਦੀ ਹੈ, ਅਫਸਰਸ਼ਾਹੀ ਦਾ ਪਾਉਂਦੀ ਹੈ, ਤਾਕਤ ਵਿਖਾਉਂਦੀ ਹੈ, ਤਾਂ ਤਿਆਰੀ ਹੈ ਜੀ ਪੂਰੀ ਕਿਸੇ ਤਰ੍ਹਾਂ ਦੇ ਵੀ?
ਉਹ ਉਹ ਵੇਖੋ, ਤਿਆਰੀ ਜਿਹੜੀ ਹੈ ਨਾ, ਉਹ ਆਪਣੀ, ਉਹ ਜਿਹੜਾ ਕੋਈ ਅਫਸਰ ਹੁੰਦਾ ਆਪਣੀ ਤਿਆਰੀ 'ਚ ਹੁੰਦਾ, ਜਿਹੜਾ ਜੋ ਉਹਨੂੰ ਪਿੱਛੋਂ ਹੁਕਮ ਹੁੰਦਾ ਆਪਣੀ ਤਿਆਰੀ 'ਚ ਹੁੰਦਾ, ਤੇ ਬਾਕੀ ਜੋ ਉਹਨਾਂ ਨੇ ਆਪਣੇ ਹਿਸਾਬ ਨਾਲ ਉਹ ਆਪਣੀ ਤਿਆਰੀ 'ਚ, ਅਸੀਂ ਆਪਣੀ ਤਿਆਰੀ 'ਚ, ਅਸੀਂ ਆਪ- ਅਸੀਂ ਆਪਣੀ ਤਿਆਰੀ 'ਚ, ਉਹ ਆਪਣੀ ਤਿਆਰੀ 'ਚ, ਆਪੋ ਆਪਣੇ ਥਾਂ, ਉਹ ਉਹ ਆਪਣੀ ਥਾਂ ਮਜਬੂਰ ਹੈ, ਅਸੀਂ ਆਪਣੀ ਥਾਂ ਮਜਬੂਰ ਹਾਂ।
ਨਿਹੰਗ ਸਿੰਘ ਫੌਜਾਂ ਜੀ।
ਹਾਂਜੀ, ਆਹ ਤੇ।
ਰਾਈਟ।
ਜੀ ਸਰ। ਸਰ, ਅੱਜ ਜਿਹੜੀ ਮੀਟਿੰਗ ਹੋਈ ਹੈ, ਇਹਦੇ ਬਾਰੇ ਦੱਸੋ।
ਇਹ ਸਾਡੀ ਅਹ, ਜਿਹੜੇ ਨਿਹੰਗ ਜਥੇਬੰਦੀ ਹੈ, ਉਹਨਾਂ ਨਾਲ ਮੀਟਿੰਗ ਹੋਈ ਹੈ, ਸੋ ਡਿਸਕਸ਼ਨ ਹੋਈ ਹੈ। We are hopeful for a solution.
Sir, ਇਹ ਜੋ ਮਸਲਾ ਹੈ, ਇਹ ਜੋ ਜਗ੍ਹਾ ਦਾ ਇੰਪਰੂਵਮੈਂਟ ਟਰਸਟ ਦੀ ਜਗ੍ਹਾ, ਤੋ ਇਹ ਜਿਹੜੇ ਜਿਹੜੇ ਸੁਪਰੀਮ ਕੋਰਟ ਵਾਲੇ ਆਰਡਰ ਨੇ, ਉਹ ਆਰਡਰ ਕੀ ਨੇ? ਉਹਨਾਂ ਦੇ ਉੱਤੇ ਅਮਲੀ ਅ, ਜਾਮਾ ਕਦੋਂ ਕਰਨਾ ਚਾਹੀਦਾ?
ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਵੀ ਸਾਰੇ ਹੀ ਅਹ, ਭਾਰਤ ਵਰਸ਼ ਵਿੱਚ ਸਾਂਝੀਆਂ ਜਗ੍ਹਾ ਦੇ ਉੱਪਰ ਜੋ ਅਹ, ਧਾਰਮਿਕ ਸਥਾਨ ਬਣੇ ਉਹਨਾਂ ਬਾਰੇ ਨੇ। ਸੋ ਇਹ ਅਹ, ਉਹਨਾਂ ਆਰਡਰਸ ਦੇ ਅਧੀਨ ਹੀ ਅਹ, ਸਾਡੇ ਕੋਲ ਇਸ ਜਗ੍ਹਾ ਬਾਰੇ ਰਿਪੋਰਟ ਆਈ ਸੀ, ਸੋ ਅਕੋਰਡਿੰਗਲੀ ਅਸੀਂ ਕਾਰਵਾਈ ਕਰ ਰਹੇ।
ਸਰ, ਜਥੇਬੰਦੀ ਨਾਲ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ?
It is in progress.
Sir, ਕੋਈ timeline?
It is in progress.